ਸੋ ਜੋ ਕਿਸੇ ਦਾ ਵੀ ਫੋਨ ਹੈ ਜੇ ਗੱਲ ਕਰਨੀ ਪਲੀਜ਼ ਬਾਹਰ ਜਾ ਕੇ ਕਰ ਲੋ ਨੇੜਲੇ ਬੰਦੇ ਨੂੰ ਡਿਸਟਰਬ ਨਾ ਕਰਿਓ ਜੀ ਹੁਣ ਪਿੰਡ ਦੇ ਵਿੱਚ ਅਸੀਂ ਪੂਰੇ ਪੰਜਾਬ ਚ ਗਏ ਆ ਚਾਹੇ ਮੁਕਤਸਰ ਸਾਹਿਬ ਚਲੇ ਜਾਵੋ ਹਬੌਰ ਚਲੇ ਜਾਵੋ ਲੁਧਿਆਣੇ ਤੁਹਾਨੂੰ ਪਤਾ ਬੁੱਢਾ ਨਾਲਾ ਕੀ ਕਰ ਰਿਹਾ ਐ ਇੱਥੇ ਵੇਖ ਲਿਆ ਆਪਾਂ ਕੀ ਹੋ ਰਿਹਾ ਕੱਲ ਰ ਆਪਣਾ ਫੰਡ ਸੀਗਾ ਅਖਾੜਾ ਪਿੰਡ ਜਗਰਾਉਂ ਕੋਲੇ ਉੱਥੇ ਕੀ ਹੋਇਆ ਆ ਮੈਨੂੰ ਹੁਣੇ ਬਾਈ ਜੀ ਨੇ ਦੱਸਿਆ ਇਤੋਂ 10 ਕਿਲੋਮੀਟਰ ਦੂਰ ਇੱਕ ਮੋਰਚਾ ਲੱਗਿਆ ਹੋਇਆ ਹੈ ਮੁਸਕਾ ਮੁਸਕਾਬਾ ਕੀ ਆਪਾਂ ਅਡੋ ਅਡ ਬਹਿ ਕੇ ਛਿੱਤਰ ਖਾਈ ਜਾਵਾਂਗੇ ਜਾਂ ਕੁਝ ਕਰਾਂਗੇ ਇੱਥੇ ਬੜੇ ਪਾਰਟੀਆਂ ਦੇ ਰਿਪਰੈਜ਼ੈਂਟੇਟਿਵ ਨਹੀਂ ਆਏ ਨੇ ਪਹਿਲਾਂ ਬੋਲ ਵੀ ਗਏ ਨੇ ਸਾਨੂੰ ਵੀ ਮਿਲਦੇ ਨੇ ਹਮੀਰ ਸਿੰਘ ਹੋਰਾਣੂ ਵੀ ਸਾਰਿਆਂ ਨੂੰ ਮਿਲਦੇ ਨੇ ਮੈਂ ਇਹਨਾਂ ਨੂੰ ਪੁੱਛੂਗਾ ਕਿ ਇੱਥੇ ਆਉਣ ਤੋਂ ਪਹਿਲਾਂ ਕੀ ਤੁਸੀਂ ਆਪਦੇ ਪਾਰਟੀਆਂ ਦੇ ਪ੍ਰਧਾਨਾਂ ਕੋਲੇ ਗਏ ਹੋ ਆਪਦੇ ਐਮ.ਐਲ.ਏ ਜਿਹੜਾ ਵੀ ਤੁਹਾਡਾ ਰਿਪ੍ਰੈਜ਼ੈਂਟੇਟਿਵ ਹੈ ਜਾਂ ਐਮ.ਪੀ ਪਾਣੀ ਬਾਰੇ ਜਿਹੜਾ ਕਾਨੂੰਨ ਬਣਿਆ ਪਾਰਲੀਮੈਂਟ ਚ ਬਣਿਆ ਨਵੰਬਰ ਚ 24 ਚ ਪੰਜਾਬ ਚ ਬਣਿਆ ਮਹੀਨਾ ਵੀ ਨਹੀਂ ਹੋਇਆ ਅਜੇ ਕੀ ਹੈ ਰਿਪ੍ਰੈਜ਼ੈਂਟੇਟਿਵ ਉੱਥੇ ਬੋਲੇ ਨੇ ਜੇ ਨਹੀਂ ਬੋਲੇ ਇੱਥੇ ਧੱਕੇ ਖਾਣ ਆਏ ਨੇ ਇਹਨਾਂ ਨਾਲ ਐਵੇਂ ਡਰਾਮਾ ਕਰੀ ਜਾਂਦੇ ਨੇ ਖੜ ਖੜ ਕੇ ਬੋਲ ਬੋਲ ਕੇ ਕਿਉਂ ਦੁਰੇ ਫਿਰਦੇ ਨੇ ਇਹ ਕੀ ਇਹਨਾਂ ਨੂੰ ਦੀਦਾ ਨਹੀਂ ਅੱਖਾਂ ਬੰਦੜੇ ਅੰਨੀਆਂ ਨੇ ਉਹ ਮੁਕਸਰ ਚਲੇ ਜਾਓ ਹਬੌਰ ਚਲੇ ਜਾਓ ਲੁਧਿਆਣੇ ਆ ਜਾਓ ਆਨੰਦਪੁਰ ਸਾਹਿਬ ਚਲੇ ਜਾਓ ਕਾਲਾ ਪਾਣੀ ਲੋਕ ਮਰ ਰਹੇ ਨੇ ਕਿਸੇ ਨੂੰ ਕੈਂਸਰ ਹੋ ਗਿਆ ਕਿਸੇ ਨੂੰ ਪੀਲੀਆ ਹੋ ਗਿਆ ਦੀਰ ਨਹੀਂ ਪੰਜਾਬ ਜਿਹੜਾ ਮਸ਼ਹੂਰ ਸੀ ਦੁਨੀਆ 'ਚ ਕਿ ਪਾਣੀ ਪੀਓ ਡੰਡ ਮਾਰੋ ਸਿਹਤ ਬਣ ਜੂ ਕੋਈ ਸਿਹਤ ਆ ਬੰਦਾ ਦੁਨੀਆ ਚ ਨਜ਼ਰ ਆਉਂਦਾ ਸੀ ਲੋਕ ਆਂਦੇ ਸੀ ਪੰਜਾਬ ਦਾ ਐ ਅੱਜ ਜਿਹਨੂੰ ਕੈਂਸਰ ਹੋਵੇ ਜਿਹਨੂੰ ਕਾਲਾ ਪੀਲੀਆ ਹੋਵੇ ਅਸੀਂ ਆਣੇ ਪੰਜਾਬ ਦਾ ਐ ਇਹ ਕੀ ਨਹੀਂ ਕੀਤਾ ਅਸੀਂ ਵੀ ਜ਼ਿੰਮੇਦਾਰਾਂ ਬੋਲਦੇ ਨਹੀਂ ਤੇ ਉਸ ਤੋਂ ਜ਼ਿਆਦਾ ਜ਼ਿੰਮੇਦਾਰ ਨੇ ਸਾਡੇ ਲੀਡਰ ਸੋ ਕਾਲਡ ਲੀਡਰ ਲੀਡਰ ਹੁੰਦਾ ਲੀਡ ਕਰਨ ਵਾਲਾ ਇਹ ਲੀਡ ਕਰ ਰਹੇ ਨੇ ਲੁੱਟਣ ਚ ੋਠੀਆਂ ਬਣਾਉਣ ਚ ਸਾਡੇ ਘਰ ਘਟਦੇ ਜਾਂਦੇ ਨੇ ਜ਼ਿੰਦਗੀ ਛੋਟੀ ਹੁੰਦੀ ਜਾਂਦੀ ਐ ਇਹਨਾਂ ਦੀਆਂ ਜਾਇਦਾਦਾਂ ਵੱਧੀਆਂ ਜਾਂਦੀਆਂ ਨੇ ਕੀ ਅਸੀਂ ਰਿਐਕਟ ਕਰ ਰਹੇ ਆ ਜਾਂ ਫਾਰਮੈਲਟੀ ਕੇ ਆ ਜੋ ਇਕੱਠੇ ਹੋ ਜੋ ਆਵੇ ਦੀ ਗੱਟੂ ਗਾ ਇਧਰ ਕਰ ਲੋ ਗੱਲਾਂ ਕਰ ਲੋ ਫਿਰ ਮੱਥਾ ਟੇਕੋ ਪ੍ਰਸ਼ਾਦ ਲਓ ਤੇ ਬਾਹਰ ਜਿਹੜੇ ਗੁਰਦੁਆਰਾ ਸਾਹਿਬ ਚ ਅਸੀਂ ਮੱਥਾ ਟੇਕ ਰਹੇ ਆ ਪਾਣੀ ਦਾ ਦਰਜਾ ਕੀ ਦਾ ਪਿਤਾ ਦਾ ਤੱਤੀ ਦਾ ਦਰਜਾ ਕੀ ਹੈ ਮਾਤਾ ਦਾ ਹਵਾ ਦਾ ਦਰਜਾ ਕੀ ਹੈ ਗੁਰੂ ਦਾ ਤੇ ਅਸੀਂ ਬਰਬਾਦ ਕਰਤੀ ਕੀ ਹੈ ਸਾਡੀਆਂ ਅੱਖਾਂ ਦੇ ਸਾਹਮਣੇ ਨਹੀਂ ਹੋ ਰਿਆ ਸਾਡੇ ਬੱਚੇ ਇਹਦਾ ਭੁਗਤਾਨ ਭੁਗਤ ਨਹੀਂ ਰਹੇ ਗਏ ਜੰਮਦੇ ਬੱਚਿਆਂ ਨੂੰ ਬਿਮਾਰੀਆਂ ਹੋ ਰਹੀਆਂ ਹਰ ਕੋਈ ਕੋਡੇ ਫੜੀ ਫਰਦਾ ਹੈ ਕਿਸੇ ਨੂੰ ਫਲਾਨੀ ਬਿਮਾਰੀ ਕਿਸੇ ਨੂੰ ਫਲਾਨੀ ਬਿਮਾਰੀ ਕੀ ਨਹੀਂ ਕੀਤੀ ਹੈ ਇਹ ਇਨਾ ਫੈਕਟਰੀਆਂ ਨੇ ਹੀ ਕੀਤੀ ਐ ਆ ਤੁਹਾਡੇ ਜਿਹੜੀ ਰੈੱਡ ਫੈਕਟਰੀ ਲੈ ਕੇ ਆ ਰਹੇ ਨੇ ਇਹ ਕੀ ਐ ਇੱਕ ਸਿਸਟਮ ਐ ਦੁਨੀਆ ਦੇ ਵਿੱਚ ਜਿਹੜਾ ਚਲਾ ਰੱਖਿਆ ਲੁੱਟਣ ਦਾ ਔਰ ਉਸ ਲੁੱਟ ਦੇ ਵਿੱਚ ਤੁਸੀਂ ਵਿਕਟਮ ਹੋ ਤੁਹਾਨੂੰ ਮਾਰ ਕੇ ਕਮਾਈ ਵਾਦੀ ਐ ਤੇ ਆਪਾਂ ਮਰ ਰਹਿਆਂ ਬੋਲ ਨਹੀਂ ਰਹੇਗੇ ਅੱਥੇ ਜੀ ਫਲਾਨੀ ਯੂਨੀਅਨ ਬੈਠੀ ਐ ਝੰਡਾ ਲੈ ਕੇ ਫਲਾਨੀ ਤਾਂ ਫਲਾਨਾ ਬੈਠਾ ਅਸੀਂ ਇਕੱਠੇ ਨਹੀਂ ਹੋਣਾ ਤਾਂ ਫਿਰ ਖਾਵਾਂਗੇ ਜੁੱਤੀਆਂ ਅਸੀਂ ਲੁਧਿਆਣੇ ਸੱਦੇ ਉਦੋਂ ਕਹਿ ਰਾਏ ਬਹੁਤ ਸਾਰੇ ਲੋਕ ਇਹਨਾਂ ਨੇ ਰੋਕੇ ਵੀ ਨਾਕੇ ਵੀ ਲਾਏ ਪਰ ਅੱਜ ਪਾਣੀ ਇੱਕ ਮੁੱਤਾ ਬਣ ਚੱਲਿਆ ਪਰ ਅਸੀਂ ਮੁੱਤਾ ਬਣਾਉਂਦਾ ਕੀ ਰਹਿਣਾ ਹੈ ਜਾਂ ਅਸੀਂ ਜੁੱਤੀ ਵੀ ਚੱਕਾਂਗੇ ਤੁਸੀਂ ਇੱਕ ਸੋਚੋ ਆਪਾਂ ਇਕੱਠੇ ਹੋ ਕੇ ਆਪਾਂ ਦਿੱਲੀ ਜਾ ਕੇ ਸੈਂਟਰ ਗਵਰਨਮੈਂਟ ਨੂੰ ਇੱਕ ਗੱਲ ਮਨਾ ਲਈ ਤਾ ਯਾਰ ਪੰਜਾਬ ਗਵਰਨਮੈਂਟ ਸਾਥੋਂ ਵੀਰੀ ਐ ਇਹ ਵੀਰ ਕੇ ਬਣਾ ਗਈ ਕਾਨੂੰਨ ਆਪ ਦੇ ਆਪ ਦੇ ਐਮ ਐਲ ਏ ਨੂੰ ਪੁੱਛਿਓ ਜੇ ਕਿ ਗੱਲ ਸੁਣੋ ਜਦੋਂ ਆ ਅਸੈਂਬਲੀ ਚ ਕਾਨੂੰਨ ਬਣ ਰਿਆ ਸੀ ਤੂੰ ਕਰ ਕੀ ਰਿਹਾ ਸੀ ਉਦੋਂ ਦਸਾਂ ਮਿੰਟਾਂ ਚ ਤਿੰਨ ਕਾਨੂੰਨ ਬੜੇ ਨੇ ਜਿਹਦੇ ਚ ਇੱਕ ਪਾਣੀ ਦਾ ਸੀ ਕਿ ਪਾਣੀ ਦੇ ਵਿੱਚ ਜ਼ਹਿਰ ਪਾਓ ਗੰਦਾ ਕਰੋ ਤੁਹਾਨੂੰ ਸਜ਼ਾ ਨਹੀਂ ਹੋਊਗੀ ਜਿਹੜੀ ਕਿ ਪਹਿਲਾਂ ਹੈਗੀ ਸੀ ਇੱਕ ਵਾਟਰ ਐਕਟ ਸੀ 74 ਦਾ ਉਹਦੇ ਮੁਤਾਬਕ ਸਜ਼ਾ ਹੋ ਸਕਦੀ ਸੀ ਇਹਨਾਂ ਨੇ ਸਜ਼ਾ ਖਤਮ ਕਰਤੀ ਮਤਲਬ ਫੌਜਦਾਰੀ ਚੋਂ ਕੱਢ ਕੇ ਸਿਵਲ ਚਲੇ ਗਏ ਯਾਰ ਸਾਡੀ ਅਸੈਂਬਲੀ ਕਰ ਰਹੀ ਹੈ ਸਾਡੇ ਰਿਪ੍ਰੈਜ਼ੈਂਟੇਟਿਵ ਨੇ ਸਾਡੇ ਨੁਮਾਇंदे ਨੇ ਕਿ ਅਸੀਂ ਬੈਠੇ ਰਾਵਾਂਗੇ ਚਿੱਕੜ ਚੌਧਰੀ ਸਾਡੇ ਪਿੰਡਾਂ ਚ ਖਿਲਰੇ ਹੋਏ ਨੇ ਜਿੰਦਾਬਾਦ ਜਿੰਦਾਬਾਦ ਕਿਹੜੀ ਗੱਲ ਦਾ ਜਿੰਦਾਬਾਦ ਚਿੱਤਰ ਬਣੇ ਚਾਹੀਦੇ ਇਹਨਾਂ ਦੇ ਜਿਹੜੀ ਸਾਡੀ ਬੁਨਿਆਦੀ ਚੀਜ਼ ਨੂੰ ਨਹੀਂ ਸੰਭਾਲ ਸਕਦੇ ਪਾਣੀ ਪਾਣੀ ਜ਼ਿੰਦਗੀ ਲਈ ਸਭ ਤੋਂ ਜ਼ਰੂਰੀ ਸਰੋਤ ਹੈ ਜੇ ਪਾਣੀ ਨਹੀਂ ਤਾਂ ਜ਼ਿੰਦਗੀ ਨਹੀਂ ਅੱਜ ਆਪਾਂ ਦੁਨੀਆ ਦੇ ਵਿੱਚ ਬਾਹਰ ਜਾ ਰਹੇ ਹਾਂ ਕਿ ਯੂਨੀਵਰਸ ਦੇ ਵਿੱਚ ਕਿਤੇ ਦੁਨੀਆ ਹੋ ਰਹੀਗੀ ਹੈ ਪਤਾ ਕੀ ਵੇਖਦੇ ਆ ਪਾਣੀ ਹੈ ਕਿ ਨਹੀਂ ਪਾਣੀ ਹੈ ਕਿ ਨਹੀਂ ਤੇ ਜਿੱਥੇ ਪਾਣੀ ਸੀ ਉਹਨੂੰ ਖਰਾਬ ਕਰਤਾ ਕੰਦਾ ਕਰਤਾ ਪਰ ਮੈਂ ਤੁਹਾਨੂੰ ਇੱਕ ਗੱਲ ਕਹੂੰਗਾ ਵਾਰ-ਵਾਰ ਜੀਤੇ ਤੇ ਅਸੀਂ ਲੱਗੇ ਹੋਏ ਆ ਕਿ ਇੱਕ ਦੂਜੇ ਨਾਲ ਜੁੜੋ ਜੇ ਆ ਮੁਸ਼ਕਾਬਾਦ ਲੱਗਿਆ ਨਾ ਤਾਂ ਸਾਡੇ ਸਾਰਿਆਂ ਦਾ ਫਰਜ਼ ਹੈ ਕਿ ਉੱਥੇ ਜਾਈਏ ਜੇ ਅਖਾੜਾ ਲੱਗਿਆ ਜੇ ਮੁਕਤਸਰ ਸਰ ਸੇਤियां ਮਿਲ ਗੰਦ ਪਾਰੀ ਹੈ ਜੇ ਹਮੀਰਾ ਚ ਪੈ ਰਿਆ ਕਬੂਰਥਲੇ ਤਾਂ ਅਸੀਂ ਜਾਣਦੇ ਕਿਉਂ ਨਹੀਂ ਅਸੀਂ ਇਹਨੂੰ ਜੋੜਦੇ ਕਿਉਂ ਨਹੀਂ ਅਸੀਂ ਜੋੜ ਕੇ ਇੱਕ ਆਵਾਜ਼ ਚਕਾਈਏ ਪੰਜਾਬ ਗਵਰਨਮੈਂਟ ਨੂੰ ਜਾਂ ਤਾਂ ਕਰ ਜਾਂ ਜਾ ਤੇ ਜਿਹੜਾ ਨਵਾਂ ਆਉ ਐਸੇ ਸ਼ਰਤ ਤੇ ਆਉ ਕੀ ਆਪਾਂ ਗੱਲ ਕਰ ਰਹੇ ਏ ਜੇ ਨਹੀਂ ਕਰ ਰਹੇ ਤਾਂ ਇਹ ਸਾਡਾ ਕਸੂਰ ਹੈ ਸਾਡਾ ਪਹਿਲਾ ਅਸੂਲ ਕੀ ਹੁੰਦਾ ਹੈ ਕੀ ਕਿਹਾ ਸੀ ਗੁਰੂ ਸਾਹਿਬ ਨੇ ਕਿ ਰਾਜ ਨਿਜਵਲ ਨਾਲ ਮਿਲਦਾ ਹੈ ਅੱਜ ਅਸੀਂ ਉਸ ਨਿਜਵਲ ਨਾਲ ਆਪਦੀ ਤੇ ਆਪਦੇ ਬੱਚਿਆਂ ਦੀ ਜ਼ਿੰਦਗੀ ਨਹੀਂ ਬਚਾ ਰਹੇ ਇਹ ਹੋ ਜਾ ਨਿਜਬਲ ਹੋਇਆ ਕੀ ਮੱਥੇ ਟੇਕਣ ਦਾ ਫਾਇਦਾ ਜੇ ਆਪਾਂ ਇਹ ਨਹੀਂ ਕਰ ਰਹੇ ਤਾਂ ਅਸੀਂ ਪਹਿਲੀ ਗੱਲ ਤੋਂ ਹੀ ਮੁਨਕਰ ਹੋ ਰਹੇ ਆ ਆਪਣੇ ਆਪ ਨੂੰ ਬਚਾਉਣਾ ਆਪਣੇ ਪਰਿਵਾਰ ਦੀ ਜ਼ਿੰਦਗੀ ਨੂੰ ਬਚਾਉਣਾ ਫਿਰ ਆਪਦੇ ਕੌਮ ਤੇ ਪੰਜਾਬ ਨੂੰ ਬਚਾਉਣਾ ਇਹ ਕਦੋਂ ਕਰਾਂਗੇ ਅਸੀਂ ਸਿਰਫ ਗੱਲਾਂ ਕਰ ਲੋ ਬਹੁ ਮਾੜਾ ਹੈ ਬਹੁ ਮਾੜਾ ਹੈ ਤੇ ਫਿਰ ਜਾ ਕੇ ਉਸੇ ਐਮਐਲਏ ਨਾਲ ਗੱਡੀ 'ਚ ਬਹਿ ਜਾਓ ਇਹ ਸਾਡੀਆਂ ਬਿਮਾਰੀਆਂ ਕਹਿ ਲੋ ਜਿਹੜੀਆਂ ਦਿਮਾਗੀ ਤੌਰ ਤੇ ਨੇ ਸਾਡਾ اخلاق ਗਿਰਦਾ ਜਾ ਰਿਹਾ ਹੈ ਇਸ ਚੀਜ਼ ਤੋਂ ਬਚੀਏ ਔਰ ਬੋਲੀਏ ਔਰ ਕਿਸੇ ਹੋਰ ਲਈ ਨਹੀਂ ਬੋਲਣਾ ਤੁਸੀਂ ਆਪ ਦੇ ਲਈ ਬੋਲਣਾ ਆਪ ਦੇ ਬੱਚਿਆਂ ਲਈ ਬੋਲਣਾ ਅੱਜ ਬੱਚੇ ਜੀ ਬਾਹਰ ਜਾ ਰਹੇ ਆ ਕਿਉਂ ਬਾਹਰ ਜਾ ਰਹੇ ਨੇ ਕਿ ਸਾਡੇ ਸਿਸਟਮ ਨਹੀਂ ਸਹੀ ਸਿਸਟਮ ਕਿਨੇ ਬਣਾਉਣਾ ਹੈ ਸਰਕਾਰ ਨੇ ਤੇ ਸਰਕਾਰ ਕਿਨੇ ਚੁਣੀਆ ਅੱਪਾ ਤੇ ਕਸੂਰਵਾਰ ਕੌਣ ਹੈ ਉਤੌਹਗਾ ਕੋਈ ਕੋਈ ਅਵਤਾਰ ਆਊਗਾ ਅਸੀਂ ਕਰਨਾ ਹੈ ਮੱਥੇ ਟੇਕ ਕੇ ਅਸੀਂ ਕਹਿੰਦੇ ਸਾਡੀ ਹਿਸਟਰੀ ਆ ਅਸੀਂ ਬਚਿੱਤਰ ਸਿੰਘ ਕੱਲੇ ਨੇ ਹਾਥੀ ਨਾਲ ਲੜ ਗਿਆ ਤੇ ਅਸੀਂ ਕੀ ਹਾਂ ਯਾਰ ਅਸੀਂ ਉਸੇ ਕੌਮ ਦੇ ਅੱਜ ਦੀ ਡੇਟ ਚ ਨੋਮੈਂਦੇ ਨਹੀਂ ਗਏ ਅਸੀਂ ਰਿਪਰੈਜ਼ੈਂਟੇਟਿਵ ਨਹੀਂ ਗਏ ਅਸੀਂ ਉਹਦੇ ਹਿੱਸੇ ਨਹੀਂ ਹੈ ਸਾਡੇ ਉਹ ਪੂਰਵਜ ਨਹੀਂ ਸੀ ਤਤ ਬੇਰੀ ਤੁਹਾਨੂੰ ਹੱਥ ਜੋੜ ਕੇ ਬੇਨਤੀ ਹੈ ਆਪਾਂ ਇਕੱਠੇ ਹੋਈਏ ਵਰਨਾ ਇਹ ਲੁੱਟਣ ਵਾਲੇ ਲੁੱਟ ਰਹੇ ਨੇ ਇੱਕ ਵਰਲਡ ਦਾ ਸਿਸਟਮ ਚੱਲ ਰਿਹਾ ਹੈ ਔਰ ਇਹ ਸਿਸਟਮ ਹੋਰ ਭਿਆਨਕ ਹੁੰਦਾ ਜਾਣਾ ਜੇ ਆਪਾਂ ਨਾ ਬੋਲੇ ਦੁਨੀਆ ਵੇਖ ਲਓ ਕੀ ਕਰ ਰਹੀ ਹੈ ਔਰ 트ੰਪ ਜਾਂ ਮੋਦੀ ਇਹ ਸਭ ਕੌਣ ਨੇ ਇਹਨਾਂ ਨੂੰ ਚਲਾਉਂਦਾ ਕੌਣ ਹੈ ਫੈਕਟਰੀਆਂ ਵਾਲੇ ਮਸਕ ਕੌਣ ਹੈ ਜਿਨੇ ਸਾਰਾ ਪੈਸਾ ਲਾਇਆ ਟਰੰਪ ਦੇ ਪਿੱਛੇ ਅਡਾਨੀ ਕੌਣ ਹੈ ਅੰਬਾਨੀ ਕੌਣ ਹੈ ਇਹ ਉਹ ਫੈਕਟਰੀਆਂ ਵਾਲੇ ਨੇ ਜੋ ਆਂਦੇ ਨੇ ਤੁਸੀਂ ਸਾਡੇ ਲਈ ਕੀੜੇ ਮਖੌੜੇ ਹੋ ਸਾਡੀ ਫੈਕਟਰੀ ਐਂ ਚੱਲੂ ਤੇ ਜੇ ਕੋਈ ਰੋਕੂ ਤਾਂ ਅਸੀਂ ਕਾਨੂੰਨ ਬਣਾ ਕੇ ਉਹਨੂੰ ਪਾਸੇ ਕਰਦੇ ਆਂਗੇ ਇਹ ਸਾਡਾ ਫਰਜ਼ ਬੰਦ ਹੈ ਕਿ ਅਸੀਂ ਕੁਝ ਕਰੀਏ ਕੀ ਕਰ ਸਕਦੇ ਹਾਂ ਮੈਂ ਤੁਹਾਨੂੰ ਫੇਰ ਆਣਾ ਸਿਰ ਦੇਣ ਦੀ ਲੋੜ ਨਹੀਂਗੀ ਸਿਰ ਦਾ ਇਸਤੇਮਾਲ ਕਰਨ ਦੀ ਲੋੜ ਹੈ ਸਿਰ ਜੋੜਨ ਦੀ ਲੋੜ ਹੈ ਜਿਸ ਤਿਹਣਾ ਆਪਸ ਸਿਰ ਜੋੜ ਲੈਨੇ ਆ ਸਾਡੀ ਗੱਲ ਮੰਨੀ ਜਾਂਦੀ ਹੈ ਆ ਕਿਸਾਨ ਅੰਦੋਲਨ ਚ ਨਹੀਂ ਹੋਇਆ ਸੀ ਸਿੱਗੂ ਤੇ ਟਿਕਰੀ ਸਿਰ ਸਿਰ ਜੋੜ ਲੀਏ ਔਰ ਸਿਰ ਜੁੜਨੇ ਗਏ ਕਿਵੇਂ ਅੱਜ ਜਿੰਨੇ ਪਾਣੀ ਦੇ ਮਸਲੇ ਚੱਲ ਰਹੇ ਨੇ ਅੱਜ ਮੈਂ ਜਸਕੀਰਤ ਜੀ ਰੌਣੂ ਔਰ ਸਾਰਿਆਂ ਨੂੰ ਸਾਹਮਣੇ ਰੱਖ ਕੇ ਆਣਾ ਅਸੀਂ ਆ ਕੱਲ ਤੋਂ ਹੀ ਬਲਕੇ ਅੱਜ ਤੋਂ ਹੀ ਹਰ ਜਗ੍ਹਾ ਤੇ ਜਿੱਥੇ ਵੀ ਮੋਰਚਾ ਲੱਗਿਆ ਹੈ ਅਸੀਂ ਜਾਣਾ ਉਹਨਾਂ ਕੋਲੇ ਔਰ ਉਹਨਾਂ ਨੂੰ ਕਹਿਣਾ ਇੱਕ ਲੜੀ ਚ ਪਰੋਈਏ ਔਰ ਪੰਜਾਬ ਦੀ ਆਵਾਜ਼ ਬਣਾ ਕੇ ਇਸ ਗਵਰਨਮੈਂਟ ਨੂੰ ਕਹੀਏ ਕਿ ਮੰਨ ਨਹੀਂ ਤਾਂ ਜਾ ਤੇ ਜਿਹੜਾ ਨਵਾਂ ਆਊ ਇਸ ਸ਼ਰਤ ਤੇ ਆਊਗਾ ਇਹ ਜਿਹੜੇ ਲੁਟੇਰੇ ਸਾਡੇ ਐਮਐਲਏ ਜਾਂ ਐਮਪੀ ਜਾਂ ਮਨਿਸਟਰ ਜਾਂ ਮੁੱਖ ਮੰਤਰੀ ਬਣ ਕੇ ਤੁਰੇ ਫਿਰਦੇ ਨੇ ਇਹਨਾਂ ਨੂੰ ਕਦੇ ਪੁੱਛਿਓ ਜੇ ਜ਼ਰੂਰ ਇਹ ਪਾਣੀ ਅੱਜ ਤਾਂ ਨਹੀਂ ਖਰਾਬ ਹੋਇਆ ਕਦੋਂ ਦਾ ਹੋ ਰਿਹਾ ਹੈ ਕੀ ਕੀਤਾ ਇਹਨਾਂ ਨੇ ਆ ਬੁੱਢਾ ਨਾਲਾ ਕਦੋਂ ਦਾ ਖਰਾਬ ਹੈ ਆ ਸੇਤੀਆ ਮਿਲ ਕਦੋਂ ਦੀ ਲੱਗੀ ਹੈ ਆ ਜਗਤਜੀਤ ਕਦੋਂ ਦੀ ਲੱਗੀ ਹੈ ਕੋਈ ਬੋਲਿਆ ਜਿਹੜੇ ਸਾਡੇ ਨਮਾਇਦੇ ਕਹਿੰਦੇ ਨੇ ਮੁੱਖ ਮੰਤਰੀ ਕਹਿੰਦੇ ਨੇ ਕਿਤੇ ਸਾਡੇ ਲਈ ਬੋਲਦੇ ਨੇ ਵੋਟਾਂ ਸਾਡੀਆਂ ਨਾਰੇ ਸਾਡੇ ਤੇ ਰਿਪਰੈਜ਼ੈਂਟੇਸ਼ਨ ਆ ਇੰਡਸਟਰੀ ਲਿਸਟਾਂ ਦੀ ਪਤਾ ਹੈ ਕਿਉਂ ਪਹਿਲਾਂ ਬੋਲਦੇ ਨੇ ਵੋਟ ਲੈ ਨਹੀਂ ਹੁੰਦੀ ਹੈ ਬਾਚ ਨਹੀਂ ਬੋਲਦੇ ਕਿਉਂਕਿ ਨੋਟ ਲੈਨੇ ਹੁੰਦੇ ਨੇ ਆਹੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਆਹੀ ਕੁਲਤਾਰ ਸਿੰਘ ਸੰਧਵਾ ਆਹੀ ਬੁੱਡੇ ਨਾਲੇ ਤੇ ਮਾਰਚ ਕਰਦੇ ਹੁੰਦੇ ਸੀ ਹੁਣ ਇਹਨਾਂ ਨੂੰ ਸੱਪ ਸੁੰਗ ਗਿਆ ਹੈ ਪਤਾ ਹੈ ਕਿਉਂ ਨਹੀਂ ਬੋਲਦੇ ਕਿਉਂਕਿ ਇਹਨਾਂ ਨੂੰ ਲੱਗਦਾ ਵੋਟ ਤਾਂ ਅਸੀਂ ਬਿਜਲੀ ਘਟ ਕਰਕੇ ਲੈ ਲਾਂਗੇ ਹਜ਼ਾਰ ਰੁਪਏ ਵੰਡ ਕੇ ਲੈ ਲਾਂਗੇ ਆ ਕੰਮ ਕਰਨ ਦੀ ਸਾਨੂੰ ਕੀ ਲੋੜ ਹੈ ਕਰਜ਼ਾ ਤੁਹਾਡੇ ਸਿਰ ਸਾਢੇ 4 ਲੱਖ ਕਰੋੜ ਹੋ ਗਿਆ ਹੈ ਕਿੱਥੋਂ ਦੇਵਾਂਗੇ ਬੱਚੇ ਸਾਡੇ ਬਾਹਰ ਭੱਜੇ ਜਾਂਦੇ ਨੇ ਬਾਹਰਲੇ ਇੱਥੇ ਆਈ ਜਾਂਦੇ ਨੇ ਕੋਈ ਸੋਚ ਰਿਹਾ ਇਹਦੇ ਬਾਰੇ ਅਸੀਂ ਪੰਜਾਬ ਦੇ ਵਿੱਚ ਪੰਜਾਬੀ ਮਨੋਰਟੀ ਹੋਣ ਜਾ ਰਹੇ ਹਾਂ ਬਜੋਰਟੀ ਤੋਂ ਮਨੋਰਟੀ ਮਤਲਬ ਘਟ ਗਿਣਤੀ ਹੋਣ ਜਾ ਰਹੇ ਹਾਂ ਕਿਹਨੂੰ ਕਹਾਂਗੇ ਫਿਰ ਕਿਹੜੀ ਲੈਂਗੁਏਜ ਚ ਬੋਲੂंगे ਭਾਸ਼ਾ ਚ ਬੋਲੂंगे ਇਹਦੇ ਬਾਰੇ ਸੋਚੋ ਮੇਰੀ ਬੇਨਤੀ ਹੈ ਤੁਹਾਨੂੰ ਹੱਥ ਜੋੜ ਕੇ ਸੋਚੋ ਇਹਦੇ ਬਾਰੇ ਇੱਕ ਲੜੀ ਚ ਪਰੋਈਏ ਔਰ ਇਹਨਾਂ ਨੂੰ ਇਕੱਠੇ ਕਰਕੇ ਫੇਰ ਆਪਾਂ ਪੰਜਾਬ ਗਵਰਨਮੈਂਟ ਨੂੰ ਕਹੀਏ ਲੇਕਿਨ ਇਹ ਕੋਈ ਇੱਕ ਥਾਂ ਤੋਂ ਨਹੀਂ ਕਿਹਾ ਜਾਂਦਾ ਤੁਹਾਡੇ ਜਿਹੜੇ ਸਰਪੰਚ ਨੇ ਤੁਹਾਡੇ ਐਮਐਲਏ ਨੇ ਤੁਹਾਡੇ ਐਮਪੀ ਨੇ ਕੀ ਕਰ ਰਹੇ ਨੇ ਇਹਦੇ ਬਾਰੇ ਉਹਦੇ ਕੁਝ ਕਾਨੂੰਨ ਨੇ ਜਿਹਦੇ ਬਾਰੇ ਸਦਸ ਚੁਪਕੇ ਨੇ ਮੈਂ ਤੁਹਾਨੂੰ ਸਿਰਫ ਇੱਕੋ ਗੱਲ ਕਹਿ ਰਿਹਾ ਚਿੰਨਾਚਰ ਇੱਕ ਲੜੀ ਚ ਪਰੋਕੇ ਅਸੀਂ ਇਹਨਾਂ ਨੂੰ ਕਹਿੰਦੇ ਗਵਰਨਮੈਂਟ ਵਾਲਿਆਂ ਨੂੰ ਜਾਂਦਾ ਕਰ ਜਾਂਦਾ ਫਾਉ ਤੇਰੀ ਥਾਂ ਤੇ ਕੋਈ ਹੋਰ ਬਣੂਗਾ ਇਸ ਸ਼ਰਤ ਤੇ ਬਣੂਗਾ ਉਹਨਾਂ ਚੇਰ ਕੁਝ ਨਹੀਂ ਹੋਣਾਗਾ ਐਂ ਗੱਲਾਂ ਕਰਾਂਗੇ ਜਾਵਾਂਗੇ ਔਰ ਬੱਚਿਆਂ ਨੂੰ ਸਾਡਿਆਂ ਨੂੰ ਕਾਲਾ ਪੀਲੀਆ ਸਰੋਸਸ ਔਰ ਕੈਂਸਰ ਹੋਊਗਾ ਸੋਦੇ ਲਈ ਮੇਰੀ ਅੱਜ ਪਹਿਲੀ ਗੱਲ ਔਰ ਇਹੀ ਗੱਲ ਵੱਡੀ ਬਣੂਗੀ ਕਿ ਆਪਾਂ ਇੱਕ ਲੜੀ ਚ ਪਰੋਈਏ ਲੜੀ ਚ ਪਰੋ ਕੇ ਸਾਰੇ ਥਾਵਾਂ ਤੇ ਜੋ ਵਿਰੋਧ ਚੱਲ ਰਿਹਾ ਉਹਨੂੰ ਇਕੱਠਾ ਕਰੀਏ ਔਰ ਉਹਦੇ ਲਈ ਫਿਰ ਇੱਕ ਮੁੱਠ ਹੋ ਗਏ ਨੂੰ ਕਹੀਏ ਕਿ ਕਰ ਨਹੀਂ ਤਾਂ ਜਾ ਔਰ ਇਹ ਮੁੱਦਾ ਬਣਾ ਲੋ ਮੈਂ ਫਿਰ ਕਹੂੰਗਾ ਸਾਰਿਆਂ ਨੂੰ ਆਖਰੀ ਗੱਲ ਕਹਿ ਰਿਹਾ ਇਹਨੂੰ ਮੁੱਦਾ ਬਣਾ ਲੋ ਆਪ ਦਾ ਜਦੋਂ ਕੋਈ ਥੋੜੇ ਨਾਲ ਵੋਟ ਦੀ ਗੱਲ ਕਰੇ ਜਾਂ ਕਿਸੇ ਦਾ ਸਮਰਥਨ ਗੱਲ ਕਰੇ ਉਹਨੂੰ ਕਹੇ ਪਾਣੀ ਬਾਰੇ ਦੱਸ ਕੀ ਕੀਤਾ ਹੈ ਜੇ ਨਹੀਂ ਕਰਾਂਗੇ ਦਾ ਸਾਡੀ ਸਭ ਤੋਂ ਕੀਮਤੀ ਸ਼ੈ ਪਿਤਾ ਦਾ ਦਰਜਾ ਜਿਹਨੂੰ ਜਿਹਦੇ ਬਾਰੇ ਗੁਰੂਆਂ ਨੇ ਕਿੰਨਾ ਕੁਸ਼ ਕਿਹਾ ਸਭ ਮਿੱਟੀ ਚ ਮਿਲ ਜੂ ਇਹ ਰਿਗਵੇਚ ਵੀ ਜ਼ਿਕਰ ਆਇਦਾ ਤੋ ਕਿ ਪਾਣੀ ਬਿਨਾ ਜ਼ਿੰਦਗੀ ਨਹੀਂ ਕੀ ਔਰ ਬਾਕੀ ਸਾਰੀਆਂ ਗੱਲਾਂ ਦਾ ਬਦਲ ਹੈ ਆਲਟਰਨੇਟਿਵ ਹੈ ਚਾਹੇ ਉਹ ਇੰਡਸਟਰੀ ਹੋਵੇ ਚਾਹੇ ਕੋਈ ਵੀ ਚੀਜ਼ ਹੋਵੇ ਪਰ ਪਾਣੀ ਦਾ ਕੋਈ ਬਦਲ ਨਹੀਂ ਪਾਣੀ ਕੁਦਰਤ ਦੀ ਦੇਣਾ ਔਰੇ ਅਮੋਕ ਨਹੀਂ ਗਾ ਇਹ ਮੁੱਕ ਜੂਗਾ ਜੇ ਆਪਾਂ ਨਾ ਸੁਧਰੇ ਤੇ ਫਿਰ ਮੈਂ ਮਹਾਰਾਸ਼ਟਰ ਚ ਰਿਆ ਮੱਧ ਪ੍ਰਦੇਸ਼ ਚ ਵੇਖਿਆ ਇੱਕ ਬਾਲਟੀ ਲੈਣ ਲਈ ਪੂਰੀ ਰਾਤ ਇੱਕ ਔਰਤ ਲੇਨ ਚ ਲੱਕ ਕੇ ਖੜਦੀ ਐ ਹੁਣ ਤੁਸੀਂ ਸੋਚ ਲਓ ਇੱਕ ਬਾਲਟੀ ਨਾਲ ਕੀ ਨਹਾਉਣਗੇ ਕੀ ਬਣਾਉਣਗੇ ਕੀ ਪੀਣਗੇ ਔਰ ਅਸੀਂ ਉਧਰ ਪਹੁੰਚ ਚਲੇ ਆ ਅਸੀਂ ਜਾ ਰਹੇ ਆ ਇਹੜ ਅਰਬ ਲੀਟਰ ਪਾਣੀ ਹਰ ਰੋਜ਼ ਇੰਡਸਟਰੀ ਥੱਲਿਓਂ ਕੱਢਦੀ ਆ ਜਾਂ ਦਰਿਆਵਾਂ ਦਾ ਰਹਿੰਦੀ ਆ ਔਰ ਉਹਨੂੰ ਗੰਦਾ ਕਰਕੇ ਵਾਪਸ ਪਾਉਂਦੀ ਆ ਦਰਿਆਵਾਂ ਚ ਜਾਂ ਧਰਤੀ ਥੱਲੇ ਇਹ ਸਾਡੀਆਂ ਮੋਟਰਾਂ ਦਾ ਰੋਣਾ ਰੋਂਦੇ ਨੇ ਗਲਤ ਆ ਮੋਟਰਾਂ ਦੀ ਪਰ ਕਿੰਨੀ ਕੁ ਪਾਣੀ ਕੱਢਦੀਆਂ ਨੇ ਤੇ ਇੰਡਸਟਰੀ ਕਿੰਨਾ ਕੱਢ ਰਹੀ ਆ ਇਹਦੇ ਬਾਰੇ ਕੋਈ ਬੋਲਦਾ ਹੀ ਨਹੀਂ ਇਹ ਸਾਡੇ ਰਿਪ੍ਰੈਜ਼ੈਂਟੇਟਿਵਾਂ ਦਾ ਕੰਮ ਆ ਜਿਹੜੇ ਇੱਥੇ ਵੀ ਮੈਮੋਰੰਡਮ ਦਿੰਦੇ ਫਰਦੇ ਨੇ ਕੀ ਆਪਦੀਆਂ ਪਾਰਟੀਆਂ 'ਚ ਬੋਲਦੇ ਨੇ ਉੱਥੇ ਉਹਨਾਂ ਨਾਲ ਜਿੰਦਾਬਾਦ ਇੱਥੇ ਆ ਕੇ ਸਾਡੇ ਨਾਲ ਬਹਿ ਜਾਂਦੇ ਨੇ ਐਡੀ ਹੱਦ ਤਰਜੇ ਦੀ ਬੇਦਾਰ ਬੇਸ਼ਰਮੀ ਇਹ ਬੇਸ਼ਰਮੀ ਕਿਉਂ ਹੈ ਕਿਉਂਕਿ ਅਸੀਂ ਇਹਨਾਂ ਨੂੰ ਬਾਹ ਲੈਨੇ ਆਪਦੇ ਨਾਲ ਅਸੀਂ ਇਹਨਾਂ ਦੇ ਹੱਕ 'ਚ ਨਾਰੇ ਲਾ ਦਿੰਨੇ ਆ ਅਸੀਂ ਇਹਨਾਂ ਦੀਆਂ ਵੋਟਾਂ ਬਾ ਦਿੰਨੇ ਆ ਤਾਂ ਹੈ ਸੋ ਇਹ ਤਾਂ ਬੱਚੋ ਔਰ ਇੱਕ ਲੜੀ ਚ ਪਰੋਕੇ ਆਪਾਂ ਵਿਰੋਧ ਨੂੰ ਅੱਗੇ ਵਧਾਈਏ ਔਰ ਵਿਰੋਧ ਨਾਲ ਵਿਦੇਨ ਯਰ ਇੱਕ ਸਾਲ ਦੇ ਅੰਦਰ ਆਂਦਾ ਇਹਦਾ ਹੱਲ ਕੱਢ ਦੀਏ ਫੇਰ ਇਹ ਗੱਲ ਨਹੀਂ ਤਾਂ ਹੱਡ ਅੱਡ ਬੈਠ ਕੇ ਆ ਕਰਨ ਦਾ ਕੋਈ ਫਾਇਦਾ ਨਹੀਂ ਹੋਣਾ ਇੱਕ ਬਾਹ ਬੁਲੰਦ ਆਵਾਜ਼ ਬਾਹ ਚੱਕ ਕੇ ਮੁੱਠੀ ਮੀਚ ਕੇ ਕਹਿਣਾ ਪਾਣੀ ਸੁਧਾਰੋ ਨਹੀਂ ਤਾਂ ਜਾਓ ਇਹ ਗੱਲ ਨੂੰ ਸੋਚ ਲੋ ਔਰ ਬਣਾ ਲੋ